ਹਾਂਜੀ ਦੋਸਤੋ, Sidak News ਦੇਖਣ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਸਿੰਘ ਮਾਨ ਮਾਣਯੋਗ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ ਮਾਣਯੋਗ ਸਿੱਖਿਆ ਮੰਤਰੀ ਪੰਜਾਬ ਅਤੇ ਸ਼੍ਰੀ ਮਾਨ ਜਗਤਾਰ ਸਿੰਘ ਦਿਆਲਪੁਰਾ ਹਲਕਾ ਵਿਧਾਇਕ ਸਮਰਾਲਾ, ਇਹਨਾਂ ਨੇ ਇੱਕ ਵਧੀਆ ਉਪਰਾਲਾ ਕੀਤਾ। ਆਪਾਂ ਗੱਲ ਕਰਦੇ ਹਾਂ, ਜਿਵੇਂ ਵੀਡੀਓ ਚੱਲਦੀ ਆ, ਵੀਡੀਓ ਚੱਲਦੇ ਚੱਲਦੇ ਗੱਲ ਕਰਦੇ ਹਾਂ। ਇੱਕ ਉਪਰਾਲਾ, ਸਕੂਲ ਦੀ ਜੇ ਤੁਸੀਂ ਇਮਾਰਤ ਦੇਖ ਰਹੇ ਹੋ, ਏਰੀਆ ਦੇਖ ਰਹੇ ਹੋ, ਹੁਣ ਇੱਕ ਸਾਫ ਸੁਥਰਾ ਇੱਕ ਆ ਜਿਹੜਾ ਬਾਥਰੂਮ ਪਰੇ ਬਣਾ ਦਿੱਤਾ ਗਿਆ ਗੱਭਿਓਂ ਤੋੜ ਕੇ, ਇਹਦੀ ਵੀ ਆਪਾਂ ਗੱਲ ਕਰਦੇ ਹਾਂ। ਅਤੇ ਕੁਛ ਦੇਰ ਤੋਂ ਧਿਆਨ 'ਚ ਹੈ ਮੇਰੇ ਵੀ ਸਕੂਲ ਨੂੰ ਵਧੀਆ ਬਣਾਇਆ ਗਿਆ ਵਾ। ਜਿਹੜਾ ਮੂਹਰੇ ਪਾਣੀ ਖੜ੍ਹਦਾ ਸੀਗਾ, ਹੁਣ ਇਹਦੇ ਪਾਣੀ ਵੀ ਖੜ੍ਹਦਾ ਨਹੀਂ ਗਾ, ਕਿਉਂਕਿ ਮੈਂ ਪਹਿਲਾਂ ਦੇਖਿਆ ਬੱਚੇ ਕਈ ਵਾਰੀ ਉਹ ਛਾਲ ਜਿਹੀ ਮਾਰ ਕੇ ਗੇਟ 'ਚੋਂ ਬਾਹਰ ਨਿਕਲਦੇ ਸੀਗੇ ਪਾਣੀ ਟੱਪ ਕੇ, ਹੈ ਨਾ। ਜਿਹੜਾ ਬਾਥਰੂਮ ਬਣਾਇਆ ਸੀਗਾ, ਉਹਦੀ ਬੜੀ ਗੰਦੀ ਸਮੈਲ ਆਉਂਦੀ ਸੀ ਪਿਸ਼ਾਬ ਦੀ ਉੱਥੋਂ, ਜਿਹੜੀ ਕਿ ਹੁਣ ਨਹੀਂ ਹੈਗੀ। ਇਹ 'ਤੇ ਟਿੱਪਣੀ ਵੀ ਕਈ ਲੋਕਾਂ ਨੇ ਕੀਤੀ ਸੀ, ਬਾਥਰੂਮ ਜਿਹੜਾ ਪਬਲਿਕ ਬਾਥਰੂਮ ਆ ਤੋੜ ਦਿੱਤਾ ਗਿਆ, ਪਰ ਕਿਸੇ ਨੇ ਇਹ ਟਿੱਪਣੀ ਨਹੀਂ ਕੀਤੀ ਵੀ ਉੱਥੇ ਇੰਨੀ ਗੰਦੀ ਸਮੈਲ ਆਉਂਦੀ ਸੀਗੀ, ਮੁਸ਼ਕ ਮਾਰਦਾ ਸੀਗਾ। ਸੋ ਇੱਕ ਵਧੀਆ ਉਪਰਾਲਾ ਮੇਰੇ ਹਿਸਾਬ ਨਾਲ ਕੀਤਾ ਗਿਆ ਵਾ ਇਹ, ਕਿਉਂਕਿ ਇੱਕ ਦਿੱਖ ਥੋੜ੍ਹੀ ਸਕੂਲ ਦੀ ਵਧੀਆ ਬਣ ਗਈ। ਇੱਕ ਬਾਥਰੂਮ ਪਰੇ ਖੂੰਜੇ 'ਚ ਲਾਤਾ, ਪਬਲਿਕ ਬਾਥਰੂਮ ਦਾ ਵੀ ਮਾਨ ਰੱਖ ਲਿਆ ਵੀ ਲੋਕ ਐਂ ਨਾ ਕਹਿਣ ਵੀ ਬਾਥਰੂਮ ਤੋੜਤਾ। ਪਰ ਇਹ ਨਾ ਬੱਚਿਆਂ ਦੀ ਜਿਹੜੀ ਹੈਗੀ ਆ ਕੁਛ ਸਹੂਲਤ ਚੰਗੀ ਹੋਈ ਆ ਬੱਚਿਆਂ ਨੂੰ ਜਾਂ ਸਕੂਲ ਦੇ ਜਿਹੜੇ ਟੀਚਰਸ ਨੇ ਉਹਨਾਂ ਲਈ, ਕਿਉਂਕਿ ਇੱਥੇ ਦੇਹਲੀਆਂ 'ਚ ਮੈਨੂੰ ਪਤਾ ਵੀ ਕਾਫੀ ਇੱਥੇ ਪਾਣੀ ਖੜ੍ਹਦਾ ਸੀ ਜਦੋਂ ਮੌਸਮ ਖਰਾਬ ਹੁੰਦਾ ਸੀਗਾ, ਜਾਂ ਨਾਲੀ ਦੇ ਵਿੱਚੋਂ ਵੀ ਪਾਣੀ ਨਿਕਲ ਕੇ ਬਾਹਰ ਖੜ੍ਹਾ ਰਹਿੰਦਾ ਸੀਗਾ। ਅਤੇ ਆਹ ਬੋਰਡ ਜਿਹੜਾ ਦੇਖ ਰਹੇ ਹਾਂ, ਮੈਂ ਇਹ ਕਹਿਣਾ ਚਾਹੁੰਦਾ ਵੀ ਕੁਛ ਚੰਗਾ ਉਪਰਾਲਾ ਜਿਹੜਾ ਮੌਜੂਦਾ ਸਰਕਾਰ ਆ, ਹਲਕਾ ਵਿਧਾਇਕ ਦਿਆਲ ਦਿਆਲਪੁਰਾ ਕੰਨੀਓ ਬਹੁਤ ਵਧੀਆ ਇੱਕ ਉਹਨਾਂ ਨੇ ਉਪਰਾਲਾ ਕੀਤਾ ਵਾ। ਅਤੇ ਵੀਡੀਓ ਚੱਲਦੇ ਚੱਲਦੇ ਮੈਂ ਤੁਹਾਨੂੰ ਇਹ ਤੋਂ ਬਾਅਦ ਇੱਕ ਉੱਥੇ ਜਿਹੜਾ ਲੋਕਲ ਬੰਦਾ ਉਹਨਾਂ ਨਾਲ ਵੀ ਗੱਲ ਕਰਾਊਂਗਾ। ਇੱਥੇ ਜਦੋਂ ਮੀਂਹ ਪੈਂਦਾ ਸੀਗਾ, ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਦਿਨ ਪਾਣੀ ਖੜ੍ਹਾ ਰਹਿੰਦਾ ਸੀਗਾ। ਬਿਨਾਂ ਮੀਂਹ ਦੇ ਵੀ ਨਾਲੀ 'ਚੋਂ ਪਾਣੀ ਨਿਕਲ ਕੇ ਓਵਰਫਲੋ ਹੋ ਕੇ ਸਕੂਲ ਦੇ ਬਾਹਰ ਆਇਆ ਰਹਿੰਦਾ ਸੀਗਾ, ਜਿਹੜਾ ਕਿ ਹੁਣ ਨਹੀਂ ਹੈਗਾ। ਵੀਡੀਓ ਦੇ ਲਾਸਟ 'ਚ ਮੈਂ ਇੱਕ ਬੰਦੇ ਨਾਲ ਵੀ ਤੁਹਾਡੀ ਗੱਲ ਕਰਾਊਂਗਾ ਜਿਹੜਾ ਉੱਥੇ ਸਬਜ਼ੀ ਦਾ ਕੰਮ ਕਰਦਾ, ਵੀ ਕੀ ਹਾਲਾਤ ਨੇ ਉੱਥੇ। ਅਤੇ ਮੈਨੂੰ ਇਹ ਵੀ ਪਤਾ ਵੀ ਇਹ 'ਤੇ ਟਿੱਪਣੀ ਵੀ ਖਾਸੀ ਹੋਈ ਸੀਗੀ ਵੀ ਜਿਹੜਾ ਬਾਥਰੂਮ ਆ, ਪਬਲਿਕ ਬਾਥਰੂਮ ਤੁੜਾ ਦਿੱਤਾ ਗਿਆ ਵਾ, ਗਲਤ ਕੀਤਾ, ਐਂ ਕੀਤਾ। ਸੋ ਲੋਕਾਂ ਦੀ ਆਪਣੀ ਆਪਣੀ ਸੋਚ ਆ, ਮੇਰੀ ਆਪਣੀ ਸੋਚ ਆ। ਮੈਂ ਇਹ 'ਚ ਇੱਕ ਵਧੀਆ ਕਹਿਣਾ ਵੀ ਜਿਹੜੇ ਮੌਜੂਦਾ ਸਾਡੇ ਵਿਧਾਇਕ ਨੇ, ਐਮ ਐਲ ਏ ਸਾਹਿਬ ਨੇ, ਇਹਨੇ ਇੱਕ ਕਾਫੀ ਇਹਨਾਂ ਨੇ ਵਧੀਆ ਕੰਮ ਕੀਤਾ। ਇੱਕ ਸਕੂਲ ਨੂੰ, ਜਿਹੜੀ ਵਿੱਦਿਅਕ ਅਦਾਰੇ ਨੂੰ ਵਧੀਆ ਬਣਵਾਇਆ ਵਾ, ਵਧੀਆ ਦਿੱਖ ਦੇ ਦਿੱਤੀ ਗਈ ਆ। ਅਤੇ ਜਿਹੜਾ ਹੁਣ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਮੀਂਹ ਪੈਣ ਦੇ ਬਾਅਦ ਖੜ੍ਹਦਾ ਸੀਗਾ ਡੱਬੀ ਬਾਜ਼ਾਰ 'ਚ ਜਾਂ ਚੰਡੀਗੜ੍ਹ ਰੋਡ 'ਤੇ, ਉਹ ਘੱਟੋ ਘੱਟ ਪਹਿਲਾਂ ਤਿੰਨ ਤਿੰਨ ਦਿਨ ਪਾਣੀ ਖੜ੍ਹਾ ਰਹਿੰਦਾ ਸੀਗਾ। ਦੁਕਾਨਾਂ ਵੀ ਬੰਦ ਰਹੀਆਂ ਨੇ, ਲੋਕ ਔਖੇ ਵੀ ਹੋਏ ਨੇ। ਸੋ ਹੁਣ ਜਿਹੜਾ ਉਹ ਸਮੱਸਿਆ ਨਹੀਂ ਹੈਗੀ। ਇਸ ਲਈ ਵਿਧਾਇਕ ਜਿਹੜੇ ਹੈਗੇ ਸਾਡੇ ਦਿਆਲਪੁਰ, ਉਹਨਾਂ ਦਾ ਮੈਂ ਕਹਿਣਾ ਵੀ ਉਹਨਾਂ ਨੇ ਇੱਕ ਬਹੁਤ ਵਧੀਆ ਇੱਥੇ ਕੰਮ ਕੀਤਾ। ਸ਼ਹਿਰ। ਦੋਸਤ, ਕੀ ਹਾਲ ਚਾਲ ਆ?
ਵਧੀਆ ਜੀ।
ਅੱਛਾ, ਇੱਕ ਗੱਲ ਪੁੱਛਣੀ ਚਾਹੁੰਦਾ, ਇੱਥੇ ਤੇਰਾ ਸਬਜ਼ੀ ਦਾ ਕੰਮ ਆ ਨਾ?
ਹਾਂਜੀ ਹਾਂਜੀ।
ਕਾਫੀ ਦੇਰ ਤੋਂ ਆ।
ਹਾਂਜੀ ਹਾਂਜੀ।
ਅੱਛਾ, ਇਹ ਮੈਂ ਜਾਣਨਾ ਚਾਹੁੰਦਾ ਵੀ ਪਹਿਲਾਂ ਇੱਥੇ ਪਾਣੀ ਖੜ੍ਹਦਾ ਸੀ, ਦੁਕਾਨਾਂ ਬੰਦ ਕਰਨੀਆਂ ਪੈਂਦੀਆਂ ਸੀ, ਕਿ ਅੱਜ ਕੱਲ੍ਹ ਵੀ ਉਹੀ ਹਾਲ ਹੈ ਕਿ ਨਹੀਂ?
ਹਾਂਜੀ। ਨਹੀਂ, ਪਾਣੀ ਤੋਂ ਖੜਦਾ ਹੈ ਪਰ ਹੁਣ ਨਿਕਲ ਜਾਂਦਾ।
ਕਿੰਨੀ ਕੁ ਛੇਤੀ ਨਿਕਲ ਜਾਂਦਾ?
ਹੁਣ ਜੇ ਪਾਣੀ ਪੂਰਾ ਖੜ ਗਿਆ ਤਾਂ ਘੰਟੇ ਦੋ ਘੰਟੇ ਬਾਅਦ ਸਾਰਾ ਪਾਣੀ ਨਿਕਲ ਜਾਂਦਾ।
ਹਾਂ, ਜਦੋਂ ਪਹਿਲਾਂ ਹਾਲਾਤ ਸੀਗੇ ਇੱਥੇ ਦੇ?
ਪਹਿਲੇ ਸਰ ਜੀ ਤਿੰਨ ਤਿੰਨ ਦਿਨ ਨਿਕਲਦਾ ਨਹੀਂ ਸੀ।
ਤਿੰਨ ਤਿੰਨ ਦਿਨ?
ਹਾਂਜੀ।
ਠੀਕ।
ਤੇ ਉਹ ਰੁਕਣਾ ਪੈਂਦਾ ਸੀ।
ਤੈਨੂੰ ਕਾਫੀ ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ?
ਹਾਂ, ਹੁਣ ਵੀਹ ਸਾਲ ਹੋ ਗਏ।
ਜਾਣੀ ਅੱਜ ਦਾ ਜਿਹੜਾ ਮਾਹੌਲ ਆ ਕੁਛ ਠੀਕ ਆ?
ਹਾਂ, ਪਹਿਲਾਂ ਨਾਲੋਂ ਠੀਕ ਹੈ ਜੀ, ਪਹਿਲਾਂ ਕਾਫੀ ਫਰਕ ਆ।
ਜਾਣੀ ਤੈਨੂੰ ਲੱਗ ਰਿਹਾ ਵੀ ਜਿਹੜੀ ਹੁਣ ਸਰਕਾਰ ਕੰਮ ਕਰ ਰਹੀ ਆ ਮੌਜੂਦਾ, ਇਹ ਚੰਗਾ ਚੰਗਾ ਕੁਛ ਕਰ ਰਹੀ ਹੈ, ਹਨਾ?
ਹਾਂਜੀ। ਹਾਂ, ਹੁਣ ਠੀਕ ਆ।
ਤੇ ਜਿਹੜੇ ਮੌਜੂਦਾ ਐਮ ਐਲ ਏ ਆ, ਉਹਨਾਂ ਲਈ ਕੁਛ ਕਹਿਣਾ ਚਾਹੇਂਗੇ ਵੀ ਉਹਨਾਂ ਕੰਮ ਵਧੀਆ ਕੀਤਾ ਹੈ ਕਿ ਨਹੀਂ?
ਹਾਂਜੀ। ਨਹੀਂ, ਵਧੀਆ ਕੀਤੇ ਕੰਮ, ਕਾਫੀ ਕੀਤੇ ਨੇ। ਆਹ ਸਕੂਲ ਕੀਤੇ ਨੇ ਕੰਮ ਸਾਰੇ। ਆ ਇੱਥੇ ਆਏ ਸਾਹਮਣੇ ਸਾਡੇ ਸਾਹਮਣੇ ਸਾਡੇ ਸਕੂਲ ਹੈ ਸਾਡੇ, ਇੱਥੇ ਵੀ ਕੁਛ ਤਰੱਕੀ ਹੋਈ ਆ, ਸਾਫ਼ ਸਫਾਈ ਹੋਈ ਹੈ।
ਹਾਂ ਹਾਂ ਹਾਂ। ਕੀ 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 ਤਰੱਕੀ ਹੋਈ ਹੈ ਇੱਥੇ?
ਇੱਥੇ ਆ ਦੇਖੋ, ਹੁਣ ਗੇਟ ਲਵਾਏ ਨੇ, ਬਾਉਂਡਰੀ ਬਣਾਈ ਆ, ਕਿਉਂਕਿ ਅੰਦਰ ਵੀ ਸਫਾਈ ਚੱਲ ਰਹੀ, ਉੱਪਰ ਕੰਮ ਚੱਲ ਰਿਹਾ, ਜਿਹੜੀ ਪਿੱਛੇ ਤਾਂ ਚੁੰਝੇ ਸੀਗੀਆਂ।
ਹਾਂ, ਜਿਵੇਂ ਇੱਥੇ ਬਾਥਰੂਮ ਦੀ ਅੱਗੇ ਸਮੈਲ ਆਉਂਦੀ ਰਹਿੰਦੀ ਸੀ ਕਾਫੀ ਗੰਦੀ, ਹੁਣ ਤਾਂ ਨਹੀਂ ਆਉਂਦੀ ਹੈਗੀ ਇੱਥੇ?
ਹਾਂਜੀ, ਨਹੀਂ, ਹੁਣ ਨਹੀਂ ਆਉਂਦੀ ਹੈ। ਹਾਂਜੀ।
ਠੀਕ ਹੈ ਦੋਸਤ, ਹੋਰ ਠੀਕ ਠਾਕ?
ਹਾਂ, ਓਕੇ ਸਰ। ਓਕੇ।